ਬਹੁਤ ਚੰਗੇ ਪੱਧਰ ਤੇ ਨੁਕਸਾਨ ਹੋਇਆ।
ਉਹ ਨਹੀਂ,
ਮੋਟਰਸਾਈਕਲ ਸਕੂਟਰ ਤੇ ਜਿਹੜੇ ਆ
ਹਵਾ ਨਾ ਉਹ ਪਾਣੀ ਨਾ ਨਾ ਬੈੱਡ ਤਾਂ ਆ ਗਿਆ ਵਾ।
ਉਹ ਤੇ ਵਿੱਚ ਪਾਣੀ ਦੇ ਡੁੱਬ ਗਏ ਨੇ।
ਸਾਰੇ ਬੈੱਡ ਤਾਂ ਆ ਗਏ ਪਾਣੀ ਨਾਲ ਤੈਰਨ ਡਿਆ ਪਏ।
ਕਮਰਿਆਂ ਬੈੱਡ ਅੱਡੇ ਤੈਰਨ ਲੱਗ ਪਏ ਨੇ ਪਾਣੀ ਵਿੱਚ। ਆਹ ਵੇਖੋ,
ਬੈੱਡ ਤੈਰਨ ਡਿਆ ਪਏ।
ਫਰਿੱਜਾਂ ਤੈਰਦੀਆਂ ਪਈਆਂ ਨੇ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਯਾਰ।
ਸਾਰਾ ਸਮਾਨ ਨਸ਼ਟ ਹੋ ਗਿਆ।
ਬੈਟਰੀ ਵਾਲੀ ਸਕੂਟਰੀ ਇਹ ਤੇ ਨਹੀਂ ਚੱਲਦੀ ਮੇਰੇ ਹਿਸਾਬ ਨਾਲ।
ਆਹ ਬੈੱਡ ਮੈਂ ਅੱਗੇ ਮੈਂ ਕਿਹਾ ਬੈੱਡ ਆਹ ਤੇ ਇਹਨੂੰ ਨਵੇਂ ਪਾਈਏ, ਨਵੇਂ ਪਾਈਏ ਇਹਦੇ ਵਿੱਚੋਂ।
ਸਾਰਾ ਕੁਛ ਹੀ ਪੁੱਠਾ ਸਿੱਧਾ ਹੋ ਗਿਆ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਆ ਵੀ ਫਰਿੱਜ ਤੈਰਦੀ ਪਈ ਪਾਣੀ 'ਚ, ਸਿਲੰਡਰ ਵੀ ਤੈਰ ਰਹੇ ਨੇ ਪਾਣੀ 'ਚ। ਓ ਹੋ ਹੋ ਹੋ। ਅੰਦਰ ਹਨੇਰਾ ਬੜਾ ਵਾ, ਨਹੀਂ ਤੇ ਬੈੱਡ ਵੀ ਤੈਰਦਾ ਪਿਆ ਪਾਣੀ 'ਚ।
ਦੇਖੋ ਸਾਡੇ ਘਰਾਂ ਦੇ ਹਾਲਾਤ ਜੀ, ਅੰਨੇ ਹਾਲਾਤ ਮਾੜੇ ਆ, ਬਹੁਤ ਹਾਲਾਤ ਮਾੜੇ ਆ। ਦੇਖੋ, ਇਹ ਦੇਖੋ, ਕੁਛ ਨਹੀਂ ਰਿਹਾ ਇੱਥੇ ਤੇ। ਡੰਗਰ ਡੁੰਗਰ ਸਾਰਾ ਕੁਛ ਰੁੜ ਗਿਆ ਜੀ। ਸਾਰਾ ਡੰਗਰ ਡੁੰਗਰ ਜੋ ਵੀ ਹੈਗਾ, ਛੇ ਸੱਤ ਡੰਗਰੀ ਸਾਡੀ, ਸਿਰਫ ਇਹੋ ਇੱਕ ਬੱਛੀ ਬਚੀ ਆ, ਬਾਕੀ ਸਾਰਾ ਕੁਝ ਰੁੜ ਗਿਆ ਜੋ ਵੀ ਹੈਗਾ। ਇਹ ਦੇਖੋ ਹਾਲਾਤ ਘਰਾਂ ਦੇ, ਦੇਖੋ ਕਿੱਡੀ ਕਿੱਡੀ ਗਾਰ ਆ। ਬਹੁਤ ਨੁਕਸਾਨ ਹੋਇਆ, ਦੇਖੋ ਬੜਾ ਨੁਕਸਾਨ ਹੋਇਆ ਜੀ। ਇਹ ਦੇਖੋ ਜੀ ਪਾਣੀ ਚੱਲ ਰਿਹਾ ਇੱਥੇ, ਮਾਰੋ ਮਾਰ ਪਾਣੀ ਚੱਲ ਰਿਹਾ ਜੀ ਵੀ। ਦੇਖੋ ਇਹ ਹਾਲਾਤ ਨੇ ਮਾੜੇ ਇੱਥੇ, ਬਹੁਤ ਹਾਲਾਤ ਮਾੜੇ ਆ। ਨੀਹਾਂ ਬਹਿ ਗਈਆਂ ਇੱਥੇ ਤੇ। ਬਹੁਤ ਹਾਲਾਤ ਮਾੜੇ ਇੱਥੇ। ਇਹ ਦੇਖੋ ਗਾਲਾਂ ਨਾ ਕੱਢੀ ਯਾਰ। ਇਹ ਦੇਖੋ ਅੰਦਰ ਇੰਨੇ ਇੰਨੇ ਹਾਲਾਤ ਮਾੜੇ ਹੋ ਗਏ ਜੀ। ਇਹ ਦੇਖੋ ਬਹੁਤ ਹਾਲਾਤ ਮਾੜੇ ਹੋ ਗਏ ਇੱਥੇ। ਦੇਖੋ ਦਾਣੇ ਖਰਾਬ ਹੋ ਗਏ, ਸਾਰਾ ਕੁਝ ਖਰਾਬ ਹੋ ਗਿਆ। ਇਹ ਦੇਖੋ ਮੋਟਰਸਾਈਕਲ ਦੇਖੋ ਜੀ, ਇੰਨੇ ਹਾਲਾਤ ਮਾੜੇ ਹੋ ਗਏ ਆ। ਇਹ ਦੇਖੋ ਕਮਰੇ ਦੇਖੋ, ਸਾਰਾ ਨੁਕਸਾਨ ਬੜਾ, ਸਮਾਨਾ ਨੁਕਸਾਨ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਕੋਈ ਹਿਸਾਬ ਨਹੀਂ।